ਭਾਗ ਛੱਤੀ। ਕਹਾਣੀ ਹੈ ਅਣਵਿਆਹੀ ਮਾਂ। ਸੁਖਵੀਰ ਦੇ ਮਾਂ-ਪਿਓ ਮਿਲਣ ਆਏ ਤਾਂ ਭਿੰਦਰ ਦਾਰੂ ਨਾਲ ਡੱਕਿਆ ਸੀ। ਇੱਕ ਦਿਨ ਨੇਕ ਦੇ ਯਾਰ ਨੇ ਉਹਨੂੰ ਕਿਹਾ ਕਿ ਯਾਰ ਹਜੇ ਤੇਰੀ ਐਨੀ ਉਮਰ ਨਹੀਂ ਹੋਈ, ਮਸਾਂ ਚਾਲੀਆਂ ਵਰ੍ਹਿਆਂ ਦਾ ਹੋਵੇਂਗਾ। ਤੂੰ ਕੋਈ ਲੋੜਵੰਦ ਔਰਤ ਰੱਖ ਲੈ, ਨਾਲੇ ਉਹ ਕਰਮੋ ਨੂੰ ਸਾਂਭੂਗੀ। ਨੇਕ: ਜੇ ਮੈਂ ਵਿਆਹ ਹੀ ਕਰਾਉਣਾ ਹੁੰਦਾ ਤਾਂ ਕਰਵਾ ਲੈਂਦਾ, ਪਰ ਹੁਣ ਤਾਂ ਜਮਾਂ ਵੀ ਨਹੀਂ ਕਰਾਉਣਾ। ਬੇਗਾਨੀ ਔਰਤ ਬੱਚਿਆਂ ਦੀ ਕੁਝ ਨਹੀਂ ਲੱਗਦੀ। ਅਸਲੀ ਮਾਂ ਤਾਂ ਉਹੀ ਹੁੰਦੀ ਆ ਜਿਹਨੇ ਕੁੱਖੋਂ ਜਨਮ ਦਿੱਤਾ ਹੋਵੇ। ਮੈਂ ਕਿਸੇ ਸੌ ਵਿੱਚੋਂ ਇੱਕ ਹੋਊ ਜਿਹੜੀ ਮਤੇਰ ਬੱਚਿਆਂ ਦਾ ਕਰਦੀ ਹੋਊ। ਪਰ ਬਾਈ ਮੇਰਾ ਤਾਂ ਭੋਰਾ ਵੀ ਮਨ ਨਹੀਂ। ਮੈਂ ਤਾਂ ਆਪਦੀ ਧੀ ਨੂੰ ਪੁੱਤਾਂ ਵਾਂਗੂੰ ਪਾਲਣਾ, ਉਹ ਵੀ ਇਕੱਲੇ ਨੇ। ਗੱਲ ਉਵੇਂ ਨਹੀਂ ਯਾਰ, ਕੱਲ੍ਹ ਨੂੰ ਇਹ ਮੁਟਿਆਰ ਹੋਊ, ਕਿੱਥੇ-ਕਿੱਥੇ ਰਾਖੀ ਰੱਖੇਂਗਾ? ਕੁੜੀਆਂ-ਚਿੜੀਆਂ ਨੂੰ ਤਾਂ ਸਾਂਭਣਾ ਬਹੁਤ ਔਖਾ ਹੁੰਦਾ। ਨੇਕ ਨੇ ਹੱਸ ਕੇ ਕਿਹਾ, ਕੋਈ ਨਾ, ਰੱਬ ਹੈਗਾ ਮੇਰੇ ਨਾਲ। ਸੁਖਵੀਰ ਹੁਣ ਖੁਸ਼ ਰਹਿੰਦੀ ਸੀ। ਭਿੰਦਰ ਦੇ ਮੂੰਹ ਵਿੱਚ ਉਂਗਲ ਦੇਈ ਜਾਂਦੀ ਤਾਂ ਉਹ ਚੰਗਾ ਸੀ, ਨਹੀਂ ਉਹ ਫੇਰ ਉਹੀ ਲੱਛਣਾਂ 'ਤੇ ਸੀ। ਭਿੰਦਰ ਨੂੰ ਕਦੇ-ਕਦਾਈਂ ਇਹ ਗੱਲ ਦੀ ਬਹੁਤ ਫ਼ਿਕਰ ਹੁੰਦੀ ਕਿ ਸਾਡੇ ਵੀ ਕੋਈ ਬੱਚਾ ਹੋ ਜਾਵੇ। ਰੱਬ ਦੀ ਮਰਜ਼ੀ ਸੀ, ਸੁਖਵੀਰ ਨੂੰ ਦਿਨ ਨਹੀਂ ਸੀ ਟੱਪੇ। ਇੱਕ ਦਿਨ ਕਿਸੇ ਨੇ ਕਿਹਾ ਕਿ ਸੁਖਵੀਰ ਸਬਜ਼ੀ ਵਾਲੇ ਬੇਗਾਨੇ ਪਿੰਡ ਦੇ ਬੰਦੇ ਨਾਲ ਹੱਸ-ਹੱਸ ਗੱਲਾਂ ਕਰਦੀ ਐ, ਭਲਾ ਸਬਜ਼ੀ ਵੇਚਣ ਵਾਲਾ ਇਹਦਾ ਕੀ ਲੱਗਦਾ? ਭਿੰਦਰ ਨੂੰ ਬਹੁਤ ਗੁੱਸਾ ਆਇਆ। ਉਹਨੇ ਉਸ ਦਿਨ ਸੁਖਵੀਰ ਨੂੰ ਬਹੁਤ ਕੁੱਟਿਆ, ਪਰ ਸੁਖਵੀਰ ਦੀ ਸਿਹਤ 'ਤੇ ਕੋਈ ਅਸਰ ਨਹੀਂ ਸੀ। ਦੋ-ਤਿੰਨ ਵਾਰ ਉਹ ਜੱਸੀ ਨਾਲ ਜਾ ਕੇ ਆਪਣੀ ਧੀ ਨੂੰ ਵੀ ਮਿਲ ਆਈ ਸੀ। ਇੱਕ ਦਿਨ ਉਹਨੂੰ ਖ਼ਿਆਲ ਆਇਆ ਕਿ ਮੈਂ ਘਰੋਂ ਹੀ ਭੱਜ ਜਾਵਾਂ, ਪਰ ਪਤਾ ਨਹੀਂ ਕਿਵੇਂ ਉਹਨੇ ਇਹ ਖ਼ਿਆਲ ਮਨ ਵਿੱਚੋਂ ਕਿਵੇਂ ਕੱਢਿਆ। ਸੱਸ ਚੰਗੀ ਭਲੀ ਦਾ ਇੱਕ ਦਿਨ ਬਲੱਡ ਵਧ ਗਿਆ ਤੇ ਉਹਦੀ ਥਾਂਏਂ ਹੀ ਮੌਤ ਹੋ ਗਈ। ਹੁਣ ਸੁਖਵੀਰ ਬਿਲਕੁਲ ਇਕੱਲੀ ਰਹਿ ਗਈ ਸੀ, ਕਿਉਂਕਿ ਭਿੰਦਰ ਹੁੰਦਿਆਂ ਹੋਇਆਂ ਵੀ ਨਾ ਬਰਾਬਰ ਸੀ। ਜੇ ਕਦੇ ਉਹ ਸੁਖਵੀਰ ਨੂੰ ਪਿਆਰ ਨਾਲ ਬੁਲਾਉਂਦਾ, ਉਹਦੇ ਨੇੜੇ ਆਉਂਦਾ, ਸੁਖਵੀਰ ਵੀ ਸਭ ਕੁਝ ਭੁੱਲ ਕੇ ਉਹਨੂੰ ਆਪਣਾ ਸਭ ਕੁਝ ਸਮਰਪਿਤ ਕਰਦੀ ਤਾਂ ਭਿੰਦਰ ਉਹਦੇ 'ਤੇ ਥੁੱਕ ਦਿੰਦਾ ਤੇ ਕਹਿੰਦਾ, ਬੇਗਾਨੀ ਜੂਠ ਆ ਤੂੰ, ਚੱਲ ਪਰ੍ਹੇ। ਸੁਖਵੀਰ ਦਾ ਮਰਨ ਹੋ ਜਾਂਦਾ ਸੀ। ਉਹ ਬਹੁਤ ਸੋਚਦੀ ਕਿ ਹੁਣ ਭਿੰਦਰ ਨੂੰ ਉਹ ਕਦੇ ਨਹੀਂ ਬੁਲਾਵੇਗੀ, ਪਰ ਭਿੰਦਰ ਬੇਸ਼ਰਮ ਵੀ ਸੀ।
ਔਰਤ ਦੀ ਮਾਨਸਿਕਤਾ ਨੂੰ ਸਮਝਣਾ ਬੜਾ ਔਖਾ। ਜੱਸੀ ਨੇ ਇੱਕ ਦਿਨ ਸੁਖਵੀਰ ਨੂੰ ਕਿਹਾ ਕਿ ਤੂੰ ਇੰਜ ਕਰ, ਆਪਣੇ ਮਾਂ-ਪਿਓ ਨੂੰ ਇੱਥੇ ਬੁਲਾ ਲੈ, ਹੁਣ ਇੱਥੇ ਤੈਨੂੰ ਇਕੱਲਿਆਂ ਰਹਿਣਾ ਔਖਾ ਐ। ਸੱਸ ਹੁੰਦੀ ਤਾਂ ਗੱਲ ਹੋਰ ਸੀ, ਇਸ ਭਿੰਦਰ ਦਾ ਕੀ ਪਤਾ ਕੱਲ੍ਹ ਨੂੰ ਤੇਰੇ ਸਿਰ ਵਿੱਚ ਕੁਝ ਮਾਰੇ। ਸੁਖਵੀਰ ਨੇ ਸੋਚਿਆ ਵੀ ਕਿ ਚੱਲ ਮੈਂ ਆਪਣੇ ਪਾਪਾ ਨੂੰ ਕਹਿੰਦੀ ਹਾਂ ਕਿ ਮੇਰੇ ਕੋਲ ਰਹਿ ਪਵੇ, ਨਾਲੇ ਮਾਂ ਤੋਂ ਕਿਹੜਾ ਕੰਮ ਹੁੰਦਾ, ਪਹਿਲਾਂ ਮੈਂ ਭਿੰਦਰ ਨੂੰ ਪੁੱਛਦੀ ਆਂ। ਸੁਖਵੀਰ ਨੇ ਭਿੰਦਰ ਨੂੰ ਪੁੱਛਿਆ ਕਿ ਮੈਂ ਆਪਣੇ ਮਾਂ-ਪਿਓ ਨੂੰ ਇੱਥੇ ਰੱਖ ਲਵਾਂ? ਤਾਂ ਭਿੰਦਰ ਜਿਵੇਂ ਪਹਿਲਾਂ ਹੀ ਜਵਾਬ ਬਣਾਈ ਬੈਠਾ ਸੀ, ਕਹਿੰਦਾ, ਮੈਂ ਵੀ ਤੈਨੂੰ ਕਹਿਣ ਹੀ ਲੱਗਿਆ ਸੀ ਕਿ ਆਪਾਂ ਇਉਂ ਕਰਦੇ ਆਂ, ਦੋਵੇਂ ਜਣੇ ਉਹਨਾਂ ਕੋਲ ਹੀ ਚਲੇ ਜਾਂਦੇ ਆਂ, ਨਾਲੇ ਘਰ ਜਵਾਈ ਵੀ ਰੱਖ ਹੀ ਲੈਂਦਾ ਅਗਲਾ। ਸੁਖਵੀਰ ਸੋਚੀਂ ਪੈ ਗਈ ਕਿ ਇਹ ਗੱਲ ਇਉਂ ਕਿਵੇਂ ਹੋ ਸਕਦੀ ਆ, ਭਿੰਦਰ ਦਾਰੂ ਪੀਂਦਾ, ਆਪਦੇ ਘਰ ਤਾਂ ਸਰ ਜਾਂਦਾ, ਪਰ ਜੇ ਭਿੰਦਰ ਨੇ ਉੱਥੇ ਦਾਰੂ ਪੀ ਲਈ ਤਾਂ ਡੈਡੀ ਵੀ ਕੀ ਕਹਿਣਗੇ। ਸੁਖਵੀਰ ਸਭ ਕੁਝ ਸੋਚ ਕੇ ਚੁੱਪ ਕਰ ਗਈ। ਇੱਕ ਦਿਨ ਉਹਦੇ ਮੰਮੀ-ਡੈਡੀ ਮਿਲਣ ਆਏ। ਸੁਖਵੀਰ ਬਹੁਤ ਖੁਸ਼ ਹੋਈ। ਭਿੰਦਰ ਨੂੰ ਨਹੀਂ ਸੀ ਪਤਾ ਕਿ ਸੁਖਵੀਰ ਦੇ ਮਾਂ-ਪਿਓ ਆਏ ਹੋਏ ਆ। ਉਹ ਦਾਰੂ ਨਾਲ ਡੱਕਿਆ ਹੋਇਆ ਘਰ ਆਇਆ। ਸੂਬੇਦਾਰ ਨੇ ਜਦੋਂ ਉਹਨੂੰ ਵੇਖਿਆ ਕਿ ਇਹਦੇ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ, ਇਹ ਐਨੀ ਦਾਰੂ ਪੀਂਦਾ। ਭਿੰਦਰ ਨੇ ਜਦੋਂ ਵੇਖਿਆ ਕਿ ਮੇਰੀ ਸੱਸ ਤੇ ਸਹੁਰਾ ਆਏ ਹੋਏ ਆ ਤਾਂ ਉਹ ਮੱਥਾ ਟੇਕਣ ਲੱਗਿਆ, ਸੂਬੇਦਾਰ ਦੇ ਪੈਰਾਂ ਵਿੱਚ ਡਿੱਗ ਪਿਆ। ਸੂਬੇਦਾਰ ਨੇ ਮਸਾਂ ਉਹਨੂੰ ਚੁੱਕਿਆ ਤੇ ਮੰਜੇ ਤੇ ਪਾਇਆ। ਰਾਤ ਨੂੰ ਕਿੰਨਾ ਹੀ ਕੁਝ ਹੋਇਆ। ਸਵੇਰ ਹੁੰਦਿਆਂ ਸੂਬੇਦਾਰ ਨੇ ਆਪਣੇ ਸਾਂਢੂ ਨੂੰ ਬੁਲਾ ਲਿਆ। ਭਿੰਦਰ ਦੀ ਗੱਲ ਜਦੋਂ ਉਹਨੇ ਦੱਸੀ ਤਾਂ ਸਾਂਢੂ ਸੁਣੀ ਗਿਆ। ਸੂਬੇਦਾਰ ਦੀ ਤਾਂ ਧੀ ਸੀ, ਉਹ ਬਹੁਤ ਦੁਖੀ ਸੀ। ਉਹਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਦੁਖੀ ਸੀ, ਤੂੰ ਕਿਸ ਮਤਲਬ ਵਾਸਤੇ ਮੇਰੀ ਧੀ ਸੀ ਧੀ ਨੂੰ ਡੋਬਿਆ, ਕਿਹੜਾ ਬਦਲਾ ਲਿਆ ਤੂੰ ਮੇਰੇ ਤੋਂ? ਸਾਂਢੂ ਹੁਣ ਪੂਰਾ ਰੋਅਬ ਵਿੱਚ ਬੋਲਿਆ, ਅਣਖ ਹੈਗੀ ਆ ਤੇਰੇ 'ਚ ਸੂਬੇਦਾਰਾ, ਤੇਰੀ ਧੀ ਦਾ ਸਾਕ ਕੋਈ ਲੈ ਕੇ ਨਹੀਂ ਸੀ ਰਾਜ਼ੀ, ਅਣਵਿਆਹੀ ਮਾਂ ਜੋ ਬਣ ਗਈ ਸੀ ਉਹ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਸਟੋਰੀ ਨੂੰ ਪੂਰਾ ਸੁਣਿਆ ਕਰੋ। ਉਸ ਦੇ ਲਈ thank you.